Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਵੱਲੋਂ ਪਿੰਡ ਸੋਈਆ, ਸਖੋਵਾਲ, ਉਦਣਵਾਲ, ਕੰਡੀਲਾ, ਨਤਮੋਕਲ ਅਤੇ ਲੀਲ ਕਲਾਂ ਦੇ ਸਰਕਾਰੀ ਸਕੂਲਾਂ ਦਾ ਉਦਘਾਟਨ ਪ੍ਰੋਗਰਾਮ ਕੀਤਾ ਗਿਆ। ਸਕੂਲਾਂ ਦੇ ਨਵੀਨੀਕਰਨ ਦੇ ਲਈ ਸੱਠ ਲੱਖ ਕੁਝ ਹਜ਼ਾਰ ਰੁਪਇਆ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਉਦਘਾਟਨ ਪ੍ਰੋਗਰਾਮ ਦੌਰਾਨ ਕਿਸਾਨਾਂ ਵੱਲੋਂ ਵਿਧਾਇਕ ਅਮਰਪਾਲ ਸਿੰਘ ਦਾ ਰਸਤਾ ਰੋਕਿਆ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅ, ਪਹਿਲਾਂ ਤਾਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਪਿੰਡ ਸੋਹੀਆਂ ਵਿਖੇ ਸਕੂਲ ਦਾ ਔਰ ਉਸ ਤੋਂ ਬਾਅਦ ਪਿੰਡ ਉਦਨਵਾਲ ਔਰ ਫਿਰ ਪਿੰਡ ਕੰਡੀਲਾ, ਫਿਰ ਪਿੰਡ ਸੱਖੋਵਾਲ ਔਰ ਹੁਣ ਇਸ ਟਾਈਮ ਨਤਮੋਕਲ ਔਰ ਇਸ ਤੋਂ ਬਾਅਦ ਲੀਲ ਕਲਾਂ ਜਾ ਰਹੇ ਹਾਂ। ਔਰ ਇੱਥੇ ਤਕਰੀਬਨ ਅਸੀਂ ਅ, ਸੱਠ ਲੱਖ ਕੁਝ ਹਜ਼ਾਰ ਰੁਪਏ ਦੀ ਗ੍ਰਾਂਟ ਜਿਹੜੀ ਹੈ ਦਿੱਤੀ ਸੀ ਜੀ ਅ, ਇਹਨਾਂ ਸਕੂਲਾਂ 'ਚ, ਤੇ ਉਹਦੇ ਕੰਮ ਜਿਹੜੇ ਹੋ ਚੁੱਕੇ ਨੇ, ਉਹਨਾਂ ਦਾ ਜਾਇਜ਼ਾ ਲਿਆ ਔਰ ਉਦਘਾਟਨ ਕੀਤੇ, ਔਰ ਇਸ ਤਹਿਤ ਜੋ ਬਾਕੀ ਕੰਮ ਨੇ ਉਹਨਾਂ ਦਾ ਵੀ ਅਸੀਂ ਜਿਹੜਾ ਅ, ਜਲਦ ਤੋਂ ਜਲਦ ਕੰਮ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸੋ ਇਹ ਸਾਰੇ ਪਿੰਡਾਂ ਦੇ ਵਿੱਚ ਇਹ ਅ, ਜਿਹੜਾ ਹੈਗਾ ਨਾ ਇੱਕ ਅ, ਕਹਿ ਸਕਦੇ ਹੋ ਡਿਮਾਂਡ ਹੈਗੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਵੀ ਸਕੂਲ ਨੇ ਸਾਡੇ ਸੈਂਟਰ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਆ ਉਹ ਅ, ਵੱਡਾ ਕਰ ਸਕੀਏ ਔਰ ਉਹਦਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਜਿਹੜਾ ਫਾਇਦਾ ਮਿਲ ਸਕੇ। ਉਹ ਮੈਂ ਤਾਂ ਪਹਿਲਾਂ ਵੀ ਕਹਿ ਚੁੱਕਾ, ਝੂਠ ਜਿੰਨਾ ਮਰਜ਼ੀ ਕੋਈ ਬੋਲੇ, ਝੂਠ ਸਾਹਮਣੇ ਆ ਜਾਂਦਾ। ਹੁਣ ਆਵਾਮ ਦੇ ਸਾਹਮਣੇ ਹੀ ਆ ਕਿਹੜੇ ਕਮਰੇ ਬਣੇ, ਕਿਹੜੇ ਨਹੀਂ ਬਣੇ, ਆਵਾਮ ਨੂੰ ਪਤਾ ਆ। ਕਿੰਨਾ ਕੁ ਚਿਰ ਇਹ ਝੂਠ ਬੋਲ ਲੈਣਗੇ? ਅਹ ਜਿੰਨੇ ਵੀ ਆ ਨਾ, ਦੇਖੋ, ਕਿਸਾਨ ਯੂਨੀਅਨ ਨਹੀਂ ਮਾੜੀ, ਇਹਨਾਂ ਦੇ ਲੀਡਰ ਜਿਹੜੇ ਮਾੜੇ ਆ, ਝੂਠ ਬੋਲਦੇ ਆ ਨਾ ਜਿਹੜੇ ਝੂਠ ਬੋਲਣ ਵਾਲੇ। ਇਹਨਾਂ ਦੇ ਵਿੱਚ ਬਹੁਤ ਅੱਛੇ ਲੀਡਰ ਸੀਗੇ ਅੱਜ ਤੋਂ ਅ, ਜਦੋਂ ਇਹ ਜ- ਹੋਇਆ ਸੀ ਸ਼ੁਰੂ ਸਾਡਾ ਇਹ ਮੋਰਚਾ, ਪਰ ਹੁਣ ਟਾਈਮ ਦੇ ਨਾਲ ਇਹਨਾਂ ਦੇ ਵਿੱਚ ਕੁਝ ਇਹੋ ਜਿਹੇ ਵੀ ਮਤਲਬੀ ਲੋਕ ਜਿਹੜੇ ਜੁੜ ਚੁੱਕੇ ਨੇ, ਜਿਹੜੇ ਆਪਣਾ ਫਾਇਦਾ ਚੁੱਕਣਾ ਚਾਹੁੰਦੇ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਤਾਂ ਮੈਂ ਦੱਸਣਾ ਚਾਹਾਂਗਾ, ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ 'ਚ ਕਈ ਇਹੋ ਜਿਹੇ ਸਕੂਲ ਨੇ ਜਿੱਥੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਆਏ, ਅ, ਸਰਕਾਰੀ ਸਕੂਲਾਂ 'ਚ ਆਏ ਨੇ। ਔਰ ਬਾਕੀ ਅ, ਅਸੀਂ ਇਹ ਸਕੂਲ ਵਧੀਆ ਬਣਾ ਰਹੇ ਹਾਂ। ਹੁਣ ਪਬਲਿਕ ਦਾ ਮਨ ਵੈਸੇ ਵੀ ਪ੍ਰਾਈਵੇਟ ਸਕੂਲਾਂ ਤੋਂ ਹਟਦਾ ਜਾ ਰਿਹਾ ਕਿਉਂਕਿ ਖਰਚਾ ਬਹੁਤ ਜ਼ਿਆਦਾ ਹੈ। ਪਰ ਮੈਂ ਜਿੰਨੇ ਵੀ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਬੱਚੇ ਆ, ਉਹਨਾਂ ਦੇ ਮਾਪਿਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਸਕੂਲ ਦੇਖੋ ਆ ਕੇ, ਸਾਡਾ ਸਟਾਫ ਦੇਖੋ, ਸਾਡੇ ਸਕੂਲਾਂ ਦੇ ਵਿੱਚ ਜੋ ਸਹੂਲਤਾਂ ਨੇ ਉਹ ਦੇਖੋ ਔਰ ਪ੍ਰਾਈਵੇਟ ਸਕੂਲਾਂ ਦੇ ਨਾਲ ਉਹਦੀ ਤੁਲਨਾ ਕਰੋ, ਤਾਂ ਫਿਰ ਆਪਣਾ ਬੱਚਿਆਂ ਦਾ ਡਿਸੀਜਨ ਲਓ ਕਿ ਬੱਚੇ ਕਿੱਥੇ ਅ, ਜਿਹੜੇ ਭੇਜਣੇ ਆ। ਅ, ਦੁਖਦਾਈ ਘਟਨਾ ਆ ਜੀ, ਅ, ਜੋ ਛੱਬੀ ਨੌਜਵਾਨ ਜਿਹੜੇ ਸਾਡੇ।
ਧਰਮ ਦੇ ਆਧਾਰ ਤੇ ਮਾਰੇ ਗਏ ਨੇ, ਬਹੁਤ ਗਲਤ ਹੈ। ਮੈਂ ਤਾਂ ਇਸ ਵਾਸਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਸਾਨੂੰ ਸਮਾਜ ਨੂੰ ਜਿਹੜਾ ਸਿੱਖਿਅਕ ਹੋਣਾ ਜ਼ਰੂਰੀ ਹੈ, ਕਿਉਂਕਿ ਮੈਂ ਮੇਰੀ ਆਦਤ ਹੈ ਕਿ ਮੈਂ ਮੋਸਟਲੀ ਜਿਹੜੇ ਆ ਬਾਕੀ ਦੇਸ਼ਾਂ ਦੇ ਵੀ ਨਿਊਜ਼ ਚੈਨਲ ਜਿਹੜਾ ਦੇਖਦਾ ਰਹਿੰਦਾ ਆ, ਔਰ ਇਸ ਤਹਿਤ ਮੈਂ ਪਾਕਿਸਤਾਨ ਦੇ ਵੀ ਕਾਫੀ ਜਿਹੜੇ ਨਿਊਜ਼ ਚੈਨਲ ਦੇਖੇ, ਉੱਥੇ ਬਸ ਇੱਕੋ ਹੀ ਰਾਗ ਲਾਇਆ ਹੁੰਦਾ ਆ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ। ਸਾਡੇ ਵੀ ਕਈ ਚੈਨਲ ਇੱਦਾਂ ਦੇ ਨੇ ਇੰਡੀਆ ਦੇ, ਜਿੱਥੇ ਕਿ ਹਿੰਦੂ ਮੁਸਲਿਮ ਹਿੰਦੂ ਮੁਸਲਿਮ ਬਸ ਕਿਹਾ ਜਾਂਦਾ। ਮੇਰੀ ਆਪਣੀ ਸੋਚ ਹੈ ਕਿ ਸੁਪਰੀਮ ਕੋਰਟ ਆਫ ਇੰਡੀਆ ਜੋ ਹੈਗਾ ਆਪਣਾ ਇੱਕ ਆਰਡਰ ਪਾਸ ਕਰੇ, ਜਿਸ ਤਹਿਤ ਇਹ ਹੋਏ ਕਿ ਕਿਸੇ ਵੀ ਸਟੇਜ ਤੋਂ, ਕਿਸੇ ਵੀ ਚੈਨਲ ਤੋਂ, ਜਾਂ ਕੋਈ ਜੇਕਰ ਸਰਕਾਰ ਚੰਗੀ ਹੋਵੇ ਨਾ, ਸੈਂਟਰ ਗਵਰਨਮੈਂਟ ਚੰਗੀ ਹੋਵੇ ਤੇ ਕਾਨੂੰਨ ਪਾਸ ਕਰੇ ਕਿ ਕੋਈ ਵੀ ਸਟੇਜ ਤੋਂ ਕਿਸੇ ਵੀ ਧਰਮ ਦਾ ਨਾਮ ਨਹੀਂ ਲਏਗਾ, ਕੋਈ ਵੀ ਚੈਨਲ ਕਿਸੇ ਧਰਮ ਦਾ ਨਾਮ ਨਹੀਂ ਲਏਗਾ। ਸਿਰਫ ਤੇ ਸਿਰਫ ਜੇ ਉਹ ਇੰਡੀਅਨ ਆ ਤਾਂ ਉਹਦਾ ਨਾਮ ਕਹੇਗਾ ਵੀ ਸਿਟੀਜ਼ਨ ਆਫ ਇੰਡੀਆ ਫਲਾਣ ਜਗ੍ਹਾ ਦਾ, ਉਹ ਨਾਮ ਤੋਂ ਉਚਾਰੇ। ਅਦਰਵਾਈਜ਼ ਧਰਮ ਦਾ ਨਾਮ ਬਿਲਕੁਲ ਬੰਦ ਹੋ ਜਾਏਗਾ ਤੇ ਸਾਰਾ ਕੁਝ ਖਤਮ ਹੋ ਜਾਏਗਾ। ਬਹੁਤ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ। ਪੰਜਾਬ ਨੇ ਵੀ ਇਹ ਬਹੁਤ ਹੰਢਾਇਆ। ਤੋ ਜੰਮੂ ਕਸ਼ਮੀਰ 'ਚ ਜੋ ਹੋ ਰਿਹਾ, ਕਾਫੀ ਦੇਰ ਤੱਕ ਹਾਲਾਤ ਬਹੁਤ ਸ਼ਾਂਤ ਸੀਗੇ, ਹੁਣ ਹਾਲਾਤ ਫਿਰ ਵਿਗੜੇ ਆ, ਬਹੁਤ ਬੁਰਾ ਲੱਗਦਾ ਆ। ਇਹਦੇ ਨਾਲ ਜੰਮੂ ਕਸ਼ਮੀਰ ਦੇ ਜੋ ਲੋਕ ਸੀਗੇ ਉਹਨਾਂ ਦੀ ਵੀ ਜੇਬ ਤੇ ਬੋਝ ਪੈਂਦਾ ਹੈ, ਕਿਉਂਕਿ ਇੱਕ ਟੂਰਿਸਟ ਪਲੇਸ ਸੀਗੀ ਔਰ ਬਹੁਤ ਨੁਕਸਾਨ ਹੋਇਆ ਇਸ ਚੀਜ਼। ਦੇਖੋ, ਲਾਂਘੇ ਦੇ ਨਾਲ ਜਿਹੜਾ ਹੈਗਾ ਆ, ਇੱਕ ਤੋਂ ਬਿਜ਼ਨਸ ਖਰਾਬ ਹੋਣਾ ਆ। ਚਲੋ ਇਹ ਵਿਰੋਧ ਕਰਨ ਦਾ ਤਰੀਕਾ ਹੈਗਾ ਸਰਕਾਰ ਦਾ, ਬਟ ਐਕਚੁਅਲ ਜੋ ਹਾਲਾਤ ਨੇ ਉਹ ਇਹੀ ਆ ਕਿ ਸਾਨੂੰ ਪਬਲਿਕ ਨੂੰ ਜਾਗਰੂਕ ਕਰਨਾ ਪਏਗਾ। ਜੋ ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਕਰਦੇ ਨੇ, ਉਸ ਚੀਜ਼ ਨੂੰ ਹਟਾਉਣਾ ਪਏਗਾ। ਵੈਸੇ ਤੇ ਦੇਖਿਆ ਜਾਏ ਤੇ ਨਾ ਤੇ ਪਾਕਿਸਤਾਨ ਦੀ ਆਵਾਮ ਲੜਾਈ ਚਾਹੁੰਦੀ, ਨਾ ਇੰਡੀਆ ਦੀ ਆਵਾਮ ਲੜਾਈ ਚਾਹੁੰਦੀ ਹੈ। ਇਹ ਤਾਂ ਸਿਰਫ ਉਹੀ ਲੋਕ ਕਰਾਉਂਦੇ ਆ ਜਿਹੜੇ ਆਪਣੇ ਮਤਲਬ ਵਾਸਤੇ ਫਾਇਦਾ ਜਿਹੜਾ ਦੇਖਦੇ ਆ, ਉਹੀ ਸਾਰਾ ਕੁਝ ਕਰਾਉਂਦੇ ਆ। ਉਹ ਜੀ ਉਹਦੇ ਮਤੇ ਪਾ ਚੁੱਕੇ ਆ, ਅਠਾਈ ਮਾਰਚ ਤੱਕ ਜਿਹੜੇ ਛੱਪੜਾਂ ਦੇ ਸਾਰੇ ਛੱਪੜਾਂ ਦੇ ਟੋਟਲੀ ਹਲਕਾ ਸਾਡੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਸਾਰਿਆਂ ਦੀ ਜਿਹੜੀ ਸਫਾਈ ਉਹ ਕਰਵਾਈ ਜਾਏਗੀ। ਔਰ ਇਹਦਾ ਜਿਹੜਾ ਸਾਡੇ ਬਜਟ ਦੇ ਵਿੱਚ ਵਿਸ਼ੇਸ਼ ਜਿਹੜਾ ਉਹ ਰੱਖਿਆ ਗਿਆ ਆ ਬਜਟ, ਉਹਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ। ਹਾਂਜੀ, ਪਹਿਲ ਦੇ ਆਧਾਰ।
ਤੇ ਹੁਣ ਕਿਸਾਨ ਯੂਨੀਅਨ ਨੇ ਘੇਰਿਆ ਹੀ ਨੱਤ ਮੋਕਲ, ਤੇ ਉਹਨਾਂ ਦਾ ਕੋਈ ਉਹਨਾਂ ਨੂੰ ਗੱਲ ਹੀ ਨਹੀਂ ਕੋਈ। ਉਹ ਉਹਨਾਂ ਨੂੰ ਇਹੋ ਪੁੱਛਿਆ ਗਿਆ ਵੀ ਤੁਹਾਡਾ ਮੁੱਦਾ ਕੀ ਆ, ਤੇ ਕਹਿੰਦੇ ਅਸੀਂ ਤੁਹਾਨੂੰ ਵਿਕਾਸ ਨਹੀਂ ਕਰਨ ਦੇਣਾ। ਦੱਸੋ, ਕਣਕ ਝੋਨੇ ਦਾ ਕੋਈ ਹੋਰ ਕਿਸਾਨੀ ਮੁੱਦਾ ਉਠਾਉਣ, ਵਿਕਾਸ ਕਿਉਂ ਰੋਕਦੇ ਆ ਉਹ? ਕਿਉਂ ਐਮਐਲਏ ਸਾਹਿਬ ਦੇ ਰਸਤਿਆਂ ਦੇ ਵਿੱਚ ਰੁਕਾਵਟਾਂ ਪਾਉਂਦੇ ਆ? ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਆ ਕਿ ਜੋ ਇਹ ਕਿਸਾਨ ਕਰ ਰਹੇ ਆ ਬਿਲਕੁਲ ਗਲਤ ਆ।
ਪੰਜਾਬ ਸਰਕਾਰ ਤਿੰਨ ਸਾਲ ਹੋਏ ਆਏ।
ਪਾ ਪੰਜਾਬ ਸਰਕਾਰ ਤੇ ਰਵਾਇਤੀ ਪਾਰਟੀਆਂ ਦੇ ਪਝੱਤਰ ਸਾਲਾਂ ਦਾ ਲੋਕ ਕੰਪੈਰੀਜ਼ਨ ਕਰ ਲੈਣ ਕਿ ਤਿੰਨ ਸਾਲਾਂ ਦੇ ਵਿੱਚ ਤੇ ਪਝੱਤਰ ਸਾਲਾਂ ਦੇ ਵਿੱਚ ਕੀ ਇਹਨਾਂ ਨੇ ਕਰ ਦਿੱਤਾ।
ਵੇਖੋ, ਇਹਨਾਂ ਦੇ ਪੁਆੜੇ ਪਾਏ ਜਿਹੜੇ ਆ ਉਹ ਮਾਨ ਸਰਕਾਰ ਜਿਹੜੀ ਆ ਉਹ ਨਜਿੱਠ ਰਹੀ ਆ ਤੇ ਲੋਕਾਂ ਨੂੰ ਰਾਹਤਾਂ ਮਿਲ ਰਹੀਆਂ, ਲੋਕ ਖੁਸ਼ ਆ, ਲੋਕ ਅਸੀਸਾਂ ਦਿੰਦੇ ਐਮਐਲਏ ਸਾਹਿਬ ਨੂੰ, ਸਾਹਿਬ ਭਗਵੰਤ ਸਿੰਘ ਮਾਨ ਨੂੰ। ਸਿਸੋਦੀਆ ਸਾਹਿਬ ਸਾਰੇ ਦਿੱਲੀ ਤੋਂ ਆਏ, ਸਾਡਾ ਮਾਰਗਦਰਸ਼ਨ ਕਰਦੇ ਆ। ਸਾਰੀ ਆਮ ਪਾਰਟੀ ਦੇ ਜਿੰਨੇ ਅਸੀਂ ਵਰਕਰ ਆ, ਅਸੀਂ ਚਟਾਨ ਵਾਂਗੂ ਜਿਹੜੇ ਆ ਐਡਵੋਕੇਟ ਅਮਰਪਾਲ ਸਿੰਘ ਨਾਲ ਖੜੇ ਆ। ਉਹਨਾਂ ਨਾਲ ਅਸੀਂ ਜਿਹੜੇ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਅਸੀਂ ਆਪਣੇ ਰਣਨੀਤੀ ਬਣਾ ਰਹੇ ਆ। ਅਸੀਂ ਜਿਹੜੇ ਆ ਵੱਡੀ ਪੱਧਰ ਤੇ ਆਪਣੀਆਂ ਇਲੈਕਸ਼ਨਾਂ ਜਿੱਤਾਂਗੇ, ਲੋਕਾਂ ਤੋਂ ਪਿਆਰ ਕਬੂਲਾਂਗੇ ਔਰ ਆਪਣੇ ਕੰਮ ਦੇ ਆਧਾਰ ਤੇ ਲੋਕਾਂ ਦੇ ਕੋਲ ਜਾਵਾਂਗੇ। ਜੋ ਅਸੀਂ ਤਿੰਨਾਂ ਸਾਲਾਂ ਵਿੱਚ ਵਿਕਾਸ ਕੀਤਾ, ਉਸ ਆਧਾਰ ਤੇ ਅਸੀਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਮੇਰਾ ਨਾਮ ਤਰਸੇਮ ਸਿੰਘ, ਬੀਪੀਓ ਕਾਦੀਆਂ ਵਨ। ਅੱਜ ਸਾਡੇ ਹਲਕੇ ਦੇ ਵਿੱਚ, ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਛਿਆਲੀ ਲੱਖ ਤੇ ਨੌਂ ਹਜ਼ਾਰ ਰੁਪਏ ਦੇ ਜਿਹੜੇ ਆ ਵਿਕਾਸ ਕਾਰਜਾਂ ਦਾ ਮਾਨਯੋਗ ਐਮਐਲਏ ਸ਼੍ਰੀ ਅਮਰਪਾਲ ਸਿੰਘ ਜੀ ਵੱਲੋਂ ਜਿਹੜਾ ਵਾ ਉਦਘਾਟਨ ਜਿਹੜਾ ਵਾ ਉਹ ਕੀਤਾ ਗਿਆ। ਅੱਜ ਪੰਜ ਸਕੂਲ ਦੇ ਵਿੱਚ ਜਿਹੜਾ ਵਾ ਪ੍ਰੋਗਰਾਮ ਸੀਗਾ। ਟੋਟਲ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਚੁਹੱਤਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਵਾ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਆ ਜਿਵੇਂ classroom, computer lab, science lab, library, ਚਾਰ ਦੁਆਰੀ ਤੇ ਵਾਸ਼ਰੂਮ ਵਗੈਰਾ ਦਾ ਜਿਹੜਾ ਵਾ ਜਿਹੜੀ ਜਿਹੜੀ ਵੀ ਸਕੂਲ ਦੀ ਜ਼ਰੂਰਤ ਸੀਗੀ, ਉਹਨੂੰ ਜੋ ਪਿਛਲੇ ਸਮੇਂ ਦੇ ਵਿੱਚ ਗ੍ਰਾਂਟਾਂ ਦਿੱਤੀਆਂ ਵਾ, ਉਹਦਾ ਜਿਹੜਾ ਵਾ ਉਦਘਾਟਨ ਜਿਹੜਾ ਵਾ ਉਹ ਮਾਨਯੋਗ ਐਮਐਲਏ ਸਾਹਿਬਾਨ ਜਿਹੜੇ ਆ ਉਹ ਕਰ ਰਹੇ ਆ।
ਧੰਨਵਾਦ ਕਰਦੇ ਹੋ?
ਹਾਂਜੀ, ਧੰਨਵਾਦ ਕਰਦੇ ਆ ਜੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਸਕੂਲਾਂ ਦੀ ਜਿਹੜੀ ਆ ਨੁਹਾਰ ਬਦਲੀ ਆ। ਹਰੇਕ ਸਕੂਲ ਦੇ ਕੋਲੋਂ ਜਿਹੜਾ ਵਾ ਹੁਣ ਫਿਰ ਦੁਬਾਰਾ ਜਿਹੜਾ ਵਾ ਸਰਕਾਰ ਵੱਲੋਂ ਜਿਹੜਾ ਵਾ ਉਹ ਡਿਮਾਂਡ ਲਈ ਜਾ ਰਹੀ ਆ। ਜੇ ਕਿਸੇ ਸਕੂਲ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਉਹ ਜਿਹੜੀ ਆ ਉਹ ਪੂਰੀ ਕੀਤੀ ਜਾਏਗੀ ਸਰਕਾਰ ਵੱਲੋਂ, ਤੇ ਬਕਾਇਦਾ ਜਿਹੜਾ ਵਾ ਸਕੂਲਾਂ ਦੇ ਕੋਲੋਂ ਸਰਟੀਫਿਕੇਟ ਲਿਆ ਜਾ ਰਿਹਾ। ਸਾਡੇ ਕੋਲ ਸਾਰੀਆਂ ਸਹੂਲਤਾਂ ਜਿਹੜੀਆਂ ਉਪਲਬਧ ਹਨ। ਇਸ ਕਰਕੇ ਅਸੀਂ ਮਾਨਯੋਗ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਤੇ ਸਾਡੇ ਹਲਕਾ ਵਿਧਾਇਕ ਸਰਦਾਰ ਅਮਰਪਾਲ ਸਿੰਘ ਜੀ, ਉਹਨਾਂ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਨ੍ਹਾਂ ਦੀ ਯੋਗ ਅਗਵਾਈ ਹੇਠ ਜਿਹੜਾ ਵਾ ਬਲਾਕ ਦੇ ਜਿਹੜੇ ਆ ਸਾਰੇ ਵਿਕਾਸ ਕਾਰਜ ਜਿਹੜੇ ਆ ਸਕੂਲਾਂ ਦੇ ਨੇਪਰੇ ਚੜ੍ਹੇ ਆ।
ਇਹ ਤਾਂ ਪੰਜਾਬ ਸਰਕਾਰ।
ਦੇਖੋ ਜੀ, ਅਸੀਂ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਜੋ ਸਹੂਲਤਾਂ ਦਿੱਤੀਆਂ ਜਾ ਰਹੀਆਂ, ਹੁਣ ਸਾਡੇ ਕੋਲ ਜਿਹੜੇ ਆ ਕਾਦੀਆਂ ਬਲਾਕ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਆ ਸਟਾਫ ਜਿਹੜਾ ਪੂਰਾ ਵਾ, ਅਧਿਆਪਕ ਪੂਰੇ ਆ, ਸਗੋਂ ਸਰਪਲਸ ਟੀਚਰ ਸਾਡੇ ਕੋਲ ਕੁਝ ਹੈਗੇ ਆ। ਕੁਝ ਸਕੂਲਾਂ ਦੇ ਵਿੱਚ ਸਟਾਫ ਪੂਰਾ ਵਾ। ਮਾਂ ਪਿਓ ਵੱਧ ਤੋਂ ਵੱਧ ਜਿਹੜਾ ਵਾ ਸਾਡੇ ਸਰਕਾਰੀ ਸਕੂਲਾਂ ਦਾ ਜਿਹੜਾ ਲਾਭ ਉਠਾਉਣ ਤੇ ਆਪਣੇ ਬੱਚਿਆਂ ਨੂੰ ਜਿਹੜੀ ਆ ਮਿਆਰੀ ਵਿੱਦਿਆ ਜਿਹੜੀ ਆ ਦਿਵਾਉਣ।
ਮੈਂ ਜੀ ਜ਼ੋਨ ਪ੍ਰਧਾਨ ਬਾਬਾ ਰਾਮ ਥੰਮਣ ਰਿਸ਼ਪਾਲ ਸਿੰਘ ਪਿੰਡ ਭਰਤ ਬੋਲ ਰਿਹਾ ਜੀ। ਅੱਜ ਅਸੀਂ ਪਿੰਡ ਤੇ ਨੱਤ ਮੋਕਲ ਸਕੂਲ ਦੇ ਸਾਹਮਣੇ ਖੜੇ ਹਾਂ, ਜਿੱਥੇ ਐਮਐਲਏ ਜਿਹੜਾ ਪੁਰਾਣੀ ਬਿਲਡਿੰਗ ਦਾ ਉਦਘਾਟਨ ਕਰਨ ਆ ਰਿਹਾ, ਜਿੱਥੇ ਸਾਰਾ ਪ੍ਰਸ਼ਾਸਨ ਜਿਹੜਾ ਉਹਨੇ ਬੱਧਾ ਹੈ। ਕੋਈ ਜਿਹੜਾ ਜਦੋਂ ਉੱਥੇ ਸਵਾਲ ਕੀਤੇ ਆ ਵੀ ਟੀਚਰ ਪੂਰੇ ਆ, ਹਾਂ ਨਹੀਂ ਜੀ, ਨਫਰੀ ਦੇ ਹਿਸਾਬ ਦੇ ਨਾਲ ਟੀਚਰ ਪੂਰੇ ਆ, ਕਲਾਸਾਂ ਦੇ ਹਿਸਾਬ ਨਾਲ ਟੀਚਰ ਪੂਰੇ ਨਹੀਂ, ਕੋਈ ਨਵੀਂ ਚੀਜ਼ ਨਹੀਂ ਬਣੀ, ਪਰ ਇੱਕ ਰੂਟੀਨ ਬਣਾਇਆ ਵੀ ਹਰ ਸਕੂਲ ਦੇ ਵਿੱਚ ਜਾਣਾ ਹੈ, ਆਪਣੇ ਕਰਿੰਦਿਆਂ ਨੂੰ ਉੱਥੇ ਇਕੱਠਾ ਕਰਨਾ ਹੈ ਤੇ ਆਪਣੀ ਗੱਲ ਕਰਨੀ ਹੈ। ਇਹ ਸਾਡਾ ਵਿਕਾਸ ਆ। ਅਸੀਂ ਇਹਨਾਂ ਕੋਲ ਇਹੋ ਹੀ ਸਵਾਲ ਪੁੱਛਦੇ ਹਾਂ ਵੀ ਜਦੋਂ ਤੁਸੀਂ ਇਹ ਉਦਘਾਟਨ ਕਰਨ ਕੋਈ ਨਵੀਂ ਚੀਜ਼ ਬਣਾਓ ਤੇ ਉਹਦਾ ਉਦਘਾਟਨ ਕਰ ਦਿਓ, ਤੇ ਪੁਰਾਣੀ ਬਣੀ ਆ ਉਹਨੂੰ ਮਾੜਾ ਜਿਹਾ ਚੂਨਾ ਮਾਰ ਕੇ ਤੇ ਉਹਦਾ ਉਦਘਾਟਨ ਕਰ ਰਹੇ ਹੋ, ਕਾਹਦਾ ਉਦਘਾਟਨ ਕਰ ਰਹੇ ਹੋ? ਕੀ ਤੁਸੀਂ ਨਵੀਂ ਟੈਕਨੋਲੋਜੀ ਵਾਲੀ ਇਹ ਨਵੀਂ ਲੈਬ ਖੋਲ ਦਿੱਤੀ ਹੈ? ਕੀ ਉਹ ਕੰਪਿਊਟਰ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਵਾ? ਉਹ ਉਹ ਜਵਾਬ ਦੇ ਦਿਓ। ਹਜ਼ਾਰਾਂ ਟੀਚਰ ਤੇ ਰੋਜ਼ਾਨਾ ਆਪਣੀਆਂ ਮੰਗਾਂ ਵਾਸਤੇ ਇਹ ਚੰਡੀਗੜ੍ਹ ਡਾਂਗ ਸੋਟਾ ਖਾ ਖਾ ਰਹੇ ਆ, ਤੇ ਇੱਥੇ ਉਹਨਾਂ ਆਪਣੇ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਅੱਜ ਫਲਾਣੀ ਜਗ੍ਹਾ ਉਦਘਾਟਨ ਕਰਨ ਜਾ ਰਹੇ ਆ, ਅੱਜ ਫਲਾਣੀ ਜਗ੍ਹਾ ਉਦਘਾਟਨ ਕਰਨ ਜਾ ਰਹੇ ਹੋ।
ਅੱਜ ਘਰੋਂ
ਕਿਹੜਾ ਨਵਾਂ ਕੰਮ ਕਰਦਾ ਜਿਹਦੇ ਅੱਜ ਨੱਤ ਮੋਕਲ ਸਕੂਲ ਦੇ ਵਿੱਚ ਜਿਹੜੀ ਨਵੀਂ ਚੀਜ਼ ਹੈ ਇਹ ਸਾਨੂੰ ਦਿਖਾ ਦੇਣ। ਬਾਥਰੂਮ ਪਹਿਲਾਂ ਬਣੇ ਆਲਰੇਡੀ, ਬਿਲਡਿੰਗ ਪਹਿਲਾਂ ਬਣੀ ਹੈ। ਕੇਵਲ ਤੇ ਕੇਵਲ ਸਰਕਾਰੀ ਮੁਲਾਜ਼ਮਾਂ ਨੂੰ ਆਪਣੀ ਡਿਊਟੀ ਤੋਂ ਲਾਂਭੇ ਕਰਕੇ ਆਪਣੀ ਰੋਜ਼ਾਨਾ ਅਖਬਾਰਾਂ ਦੇ ਵਿੱਚ ਲੇਖ ਲਿਖ ਰਹੇ ਆ। ਉਹ ਉਹਨਾਂ ਜਿਹੜੇ ਅਫਸਰ ਆ ਉਹ ਕਿਹਦੇ ਆ? ਉਹ ਉਹ ਇਹਨਾਂ ਐਮਐਲਏਆਂ ਦੇ ਦੱਬੇ ਹੋਏ ਆ। ਠੀਕ ਹੈ ਜੀ, ਅਸੀਂ ਕਿੱਥੇ ਨਹੀਂ ਦਿੰਦੇ, ਸਾਡੇ ਕਿਹੜੇ ਲੇਖ ਦੇ ਵਿੱਚ ਨਹੀਂ ਲਿਖੇ?
ਲਿਖਤੀ ਦਿੱਤਾ ਕਿਤੇ ਤੁਸੀਂ?
ਕੱਢ ਕੇ ਵੇਖੋ ਰੋਜ਼ਾਨਾ ਅਜੀਤ ਅਖਬਾਰ ਦੇ।
ਅੱਜ ਧਰਨਾ ਲਾਉਣ ਦਾ ਇਹੀ ਕਾਰਨ ਹੈ?
ਅੱਜ ਦਾ ਕੋਈ ਧਰਨਾ ਨਹੀਂ, ਅਸੀਂ ਸਿਰਫ ਉਹਨਾਂ ਤੇ ਸਵਾਲ ਕਰਨਾ ਵੀ ਅੱਜ ਜਿਹੜਾ ਤੁਸੀਂ ਉਦਘਾਟਨ ਕਰ ਰਹੇ ਹੋ ਕਿਹੜੀ ਨਵੀਂ ਚੀਜ਼ ਬਣਾਈ ਆ, ਉਹ ਸਾਨੂੰ ਦੱਸੀ ਜਾਵੇ।
ਇਹਦੀ ਕੋਈ ਸ਼ਿਕਾਇਤ ਵੀ ਕੀਤੀ ਜਾਏਗੀ ਤੁਹਾਡੇ ਵੱਲੋਂ?
ਅਸੀਂ ਜੇ ਜੇ ਅਸੀਂ ਕਰਾਂਗੇ ਜੀ, ਅਸੀਂ ਇਸ ਸਕੂਲ ਦੇ ਪਿੰਡ ਦੇ ਮਾਲਕ ਆ, ਸਾਨੂੰ ਪਤਾ ਵੀ ਕੋਈ ਨਵੀਂ ਚੀਜ਼ ਨਹੀਂ ਬਣੀ।
ਠੀਕ ਹੈ।